ਹੋਰ ਵੀਰ ਜੀ, ਠੀਕ ਠਾਕ ਹੋਵੋਗੇ? ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਨਿਊਜ਼ ਹੈ, ਅੱਜ ਦੀ ਅੱਜ ਦੀ ਨਿਊਜ਼ ਹੈ, ਮੱਛਰ ਵਿੱਚ ਮੱਖੀ ਵੱਜ ਕੇ ਹੋਇਆ ਬਹੁਤ ਭਾਰੀ ਐਕਸੀਡੈਂਟ। ਭਾਰੀ ਐਕਸੀਡੈਂਟ ਦੇ ਨਾਲ ਸੜਕ 'ਤੇ ਬਹੁਤ ਜ਼ਿਆਦਾ ਖਿਲਾਰਾ ਪੈ ਗਿਆ ਅਤੇ ਨਾਲ ਖਿਲਾਰਾ ਪੈਣ ਦੇ ਨਾਲ ਨਾਲ ਸਾਰਾ ਉੱਥੇ ਜਾਮ ਹੋ ਗਿਆ। ਫਿਰ ਨਾਲ ਦੇ ਥਾਣੇ ਦੇ ਵਿੱਚ ਇਤਲਾਹ ਦਿੱਤੀ ਗਈ। ਉੱਥੋਂ ਮਖੋ ਮਾਖੋ ਮੱਖੀ ਦਾ ਇੰਚਾਰਜ, ਇੰਸਪੈਕਟਰ ਇੰਚਾਰਜ ਉਹ ਆਇਆ। ਉਹਨੇ ਆਣ ਕੇ ਪੂਣ ਛਾਣ ਕੀਤੀ। ਉਹਦੇ ਵਿੱਚ ਕਸੂਰ ਮੱਛਰ ਦਾ ਨਿਕਲਿਆ, ਉਹਦੇ ਵਿੱਚ ਕਸੂਰ ਮੱਛਰ ਦਾ ਪਾਇਆ ਗਿਆ ਅਤੇ ਮੱਖੀ ਵਿਚਾਰੀ ਬਹੁਤ ਜ਼ਿਆਦਾ ਮਾੜੀ ਹਾਲਤ ਸੀ ਮੱਖੀ ਦੀ। ਅਤੇ ਹੁਣ ਤੁਹਾਨੂੰ ਕੀ ਦੱਸਾਂ ਵੀ ਬਹੁਤ ਜ਼ਿਆਦਾ ਮਾੜੀ ਹਾਲਤ ਸੀ ਮੱਖੀ ਦੀ। ਹਾਂਜੀ। ਉਦੋਂ ਬਾਅਦ ਨਾਲ ਦੇ ਪਿੰਡ ਨਾਲ ਦੇ ਪਿੰਡ ਮੱਛਰਾਂ ਨੇ ਲੜ ਕੇ ਰਲ ਕੇ ਸਲਾਹ ਕੀਤੀ ਵੀ ਜੱਟ ਜ਼ਿਮੀਂਦਾਰ ਨੇ ਨਾੜ ਨੂੰ ਅੱਗ ਲਾਈ ਆ। ਮੱਛਰਾਂ ਨੇ ਰਲ ਕੇ ਸਲਾਹ ਕੀਤੀ ਵੀ ਆਪਾਂ ਅੱਗ ਨਹੀਂ ਲਾਉਣ ਦੇਣੀ, ਆਪਣੇ ਪਰਿਵਾਰ ਫੂਕੇ ਜਾਣਗੇ। ਮੱਛਰਾਂ ਨੇ ਰਲ ਕੇ ਸਲਾਹ ਕੀਤੀ ਵੀ ਆਪਾਂ ਅੱਗ ਨਹੀਂ ਲਾਉਣ ਦੇਣੀ। ਨਾਲ ਦੇ ਚੌਂਕੀਦਾਰ, ਨਾਲ ਦੇ ਥਾਣੇ ਚੌਂਕੀ ਦੇ ਵਿੱਚ ਇਤਲਾਹ ਦਿੱਤੀ ਗਈ। ਉੱਥੋਂ ਦਾ ਇੰਸਪੈਕਟਰ ਮੱਖੀ ਮਾਰ ਮਾਸਟਰ ਦੂਜਾ ਮਧੂ ਮੱਖੀ ਇੰਸਪੈਕਟਰ ਉਹ ਪਹੁੰਚਿਆ ਟਾਈਮ 'ਤੇ। ਉਹਨੇ ਆਣ ਕੇ ਗੱਲਬਾਤ ਕੀਤੀ ਵੀ ਹਾਂ ਵੀ ਦੱਸੋ ਤੁਸੀਂ ਵੀ ਕੀ ਤੁਹਾਡਾ। ਅਤੇ ਫਿਰ ਉਹਨਾਂ ਨੇ ਦੱਸਿਆ ਵੀ ਹਾਂ ਵੀ ਇਹ ਜ਼ਿਮੀਂਦਾਰ ਅੱਗ ਲਾਉਣ ਲੱਗਾ ਨਾੜ ਨੂੰ ਅਤੇ ਅੱਗ ਨਹੀਂ ਲਾਉਣ ਦੇਣੀ। ਜੇ ਅੱਗ ਲਾਊਗਾ ਤਾਂ ਅਸੀਂ ਇਹਨਾਂ ਦੇ ਬੱਚਿਆਂ ਦੇ ਲੜ ਲੜ ਕੇ ਲੜ ਲੜ ਕੇ ਧੱਫੜ ਪਾ ਦਾਂਗੇ। ਬਹੁਤ ਭਾਰੀ ਲੜਾਈ ਚੱਲਣ ਦੇ ਬਾਵਜੂਦ, ਬਹੁਤ ਭਾਰੀ ਲੜਾਈ ਚੱਲਣ ਦੇ ਬਾਵਜੂਦ ਇੱਕ ਮੱਖੀ ਨੇ ਵਿੱਚ ਆਣ ਕੇ ਫੈਸਲਾ ਲਿਆ ਵੀ ਹਾਂਜੀ, ਮੱਖੀ ਨੇ ਫੈਸਲਾ ਲਿਆ। ਮੱਖੀ ਕਹਿੰਦੀ ਵੀ ਤੁਹਾਨੂੰ ਕੀ, ਜੇ ਸਾਨੂੰ ਕੋਈ ਨਹੀਂ ਤੁਹਾਨੂੰ ਕੀ। ਮ ਫਿਰ ਦੂਜਾ ਮੱਛਰਾਂ ਨੇ ਇਹ ਸਲਾਹ ਕੀਤੀ ਵੀ ਹਾਂ ਵੀ ਇਹ ਸਾਰੇ ਤਾਂ ਆਪਸ ਵਿੱਚ ਜ਼ਿਮੀਂਦਾਰਾਂ ਨਾਲ ਰਲੇ ਫਿਰਦੇ ਆ, ਇਹਨਾਂ ਨੇ ਜ਼ਿਮੀਂਦਾਰਾਂ ਤੋਂ ਪੈਸੇ ਲੈ ਕੇ ਖਾ ਲਏ, ਪੈਸੇ ਲੈ ਕੇ ਖਾ ਲਏ ਆ ਅਤੇ ਇਸ ਕਰਕੇ ਆਪਾਂ ਨੂੰ ਖੁਦ ਨੂੰ ਇਹਨਾਂ ਦੇ ਬੱਚਿਆਂ ਦੇ ਲੜ ਲੜ ਕੇ ਲੜ ਲੜ ਕੇ ਧੱਫੜ ਪਾਉਣੇ ਚਾਹੀਦੇ ਆ।
ਆਪਦਾ ਬਦਲਾ ਆਪ ਲੈਣਾ ਪਊਗਾ।
ਇਹ ਬਦਲਾ ਲੈਣ ਵਾਸਤੇ ਮੱਛਰ ਗੈਂਗ ਬਹੁਤ ਹੀ ਭਾਰੀ ਮਾਤਰਾ ਵਿੱਚ ਤਿਆਰ ਹੋ ਗਈ। ਮੱਛਰ ਗੈਂਗ ਬਹੁਤ ਹੀ ਭਾਰੀ ਮਾਤਰਾ ਵਿੱਚ ਤਿਆਰ ਹੋ ਗਈ ਅਤੇ ਮੱਛਰ ਗੈਂਗ ਨੇ ਜ਼ਿਮੀਂਦਾਰਾਂ 'ਤੇ ਰਲ ਕੇ ਪੱਪੂ ਚੇਅਰਮੈਨ 'ਤੇ ਪੱਪੂ ਦੇ ਚੇਅਰਮੈਨ 'ਤੇ ਘਰ 'ਤੇ ਹਮਲਾ ਕੀਤਾ, ਜੋ ਕਿ ਮੇਨ ਪਿੰਡ ਦੇ ਮੋਢੀ ਸੀ। ਪੱਪੂ ਦੇ ਨਿੱਕੇ ਮੁੰਡੇ ਦੇ ਚਿੱਤੜਾਂ ਦੇ ਲੜੇ ਮੱਛਰ ਨੇ ਬਹੁਤ ਹੀ ਜ਼ਿਆਦਾ। ਫਿਰ ਥਾਣੇ ਦੇ ਵਿੱਚ ਖੌਰੂ ਪਾਇਆ ਪੱਪੂ ਨੇ ਵੀ ਮੇਰੇ ਮੁੰਡੇ ਦੇ ਚਿੱਤੜਾਂ ਦੇ ਮੱਛਰ ਲੜਿਆ, ਮੱਛਰ ਲੜਿਆ। ਅਤੇ ਫਿਰ ਗੱਲ ਇਸ ਤਰ੍ਹਾਂ ਹੋ ਗਈ ਵੀ ਉਹ ਮੱਛਰ ਦਾ ਬਦਲਾ ਲੈਣ ਵਾਸਤੇ ਪੱਪੂ ਨੇ ਚਾਰੇ ਪਾਸੇ ਆਲ ਆਊਟ ਲਵਾ ਤੇ, ਚਾਰੇ ਪਾਸੇ ਡੱਬੀਆਂ ਖਿਲਾਰ ਕੇ ਆਲ ਆਊਟ ਲਵਾ ਤੇ ਵੀ ਹਾਂ ਵੀ ਸਾਰੇ ਏਰੀਏ 'ਚ ਆਲ ਆਊਟ ਮੱਛਰ ਭ ਮੱਛਰ ਭਜਾਉਣੇ ਆ, ਆਲ ਆਊਟ ਲਵਾ ਤੇ। ਜਦੋਂ ਆਲ ਆਊਟ ਲਵਾਏ ਹੈਂ ਮੱਛਰ ਭਜਾਉਣ ਵਾਸਤੇ, ਅਤੇ ਫਿਰ ਚੇਅਰਮੈਨ ਕਹਿੰਦਾ ਵੀ ਮੈਂ ਪੈਸੇ ਨਹੀਂ ਪਾ ਸਕਦਾ। ਚੇਅਰਮੈਨ ਨੇ ਨਹੀਂ ਪੈਸੇ ਪਾਏ ਆਲ ਆਊਟ। ਮੱਛਰ ਨੇ ਹਮਲਾ ਬਹੁਤ ਭਾਰੀ ਕੀਤਾ ਸੀ ਇਹਨਾਂ ਦੇ ਘਰ ਦੇ ਉੱਤੇ। ਫਿਰ ਹੌਲੀ ਹੌਲੀ ਸਾਡੇ ਗਾਂਹ ਬੰਡਾਲੀਆਂ ਦੇ ਘਰਾਂ ਦੀ ਵਾਰੀ ਆ ਗਈ। ਸਾਡੇ ਬੰਡਾਲੀਆਂ ਨੇ ਤੂੜੀ ਧਖਾ ਧਖਾ ਕੇ ਮੱਛਰ ਮਾਰਤਾ। ਤੂੜੀ ਧਖਾ ਧਖਾ ਕੇ ਦੋ ਟਰਾਲੀਆਂ ਤੂੜੀ ਦੀਆਂ ਧਖਾ ਤੀਆਂ, ਮੱਛਰ ਸਾਰਾ ਮਰ ਗਿਆ। ਇਹ ਐਵੇਂ ਆਲ ਆਊਟਾਂ 'ਤੇ ਇੰਨਾ ਇੰਨਾ ਖਰਚਾ ਕਰਦੇ ਫਿਰਦੇ ਸੀ। ਉਦੋਂ ਬਾਅਦ ਮੱਖੀ ਕਹਿੰਦੀ ਮੈਂ ਵੀ ਬਦਲਾ ਲੈਣਾ ਇਹਨਾਂ ਤੋਂ। ਮੱਖੀ ਨੇ ਵੀ ਬਦਲਾ ਲੈਣ ਦੀ ਬਹੁਤ ਕੋਸ਼ਿਸ਼ ਕੀਤੀ ਅਤੇ ਮੱਖੀ ਨੇ ਨਾ ਫਿਰ ਕੀ ਕੀਤਾ, ਮੱਖੀ ਰੋਟੀਆਂ 'ਚ ਉਹਦੇ 'ਚ ਸਬਜ਼ੀ ਸੁਬਜ਼ੀ 'ਚ ਗੰਦ ਪਾਉਣ ਲਈ ਤਿਆਰ ਹੋ ਗਈ। ਤਿਆਰ ਹੋ ਗਈ ਮੱਖੀ ਫਿਰ, ਅਤੇ ਮੱਖੀ ਨੇ ਇਹਨਾਂ ਰੱਤੇ ਖੇੜੇ ਵਾਲੇ ਜ਼ਿਮੀਂਦਾਰਾਂ 'ਤੇ ਹਮਲਾ ਬੋਲਣ ਦੀ ਕੋਸ਼ਿਸ਼ ਕੀਤੀ, ਜੋ ਕਿ ਰੱਤੇ ਖੇੜੇ ਵਾਲੇ ਜ਼ਿਮੀਂਦਾਰ ਤੁਹਾਨੂੰ ਪਤਾ ਵੀ ਬਾਹਲੇ ਖਤਰਨਾਕ ਆ ਹੈਂ। ਅਤੇ ਉਹਨਾਂ ਨੇ ਫਿਰ ਜ਼ਿਮੀਂਦਾਰਾਂ ਨੇ ਮੱਖੀਆਂ ਭਜਾਉਣ ਦਾ ਵੀ ਫੈਸਲਾ ਲਿਆ ਅਤੇ ਇਹ ਕੀ ਆ, ਫੈਸਲਾ ਲਿਆ ਮੱਖੀਆਂ ਭਜਾਉਣ ਦਾ। ਜਦੋਂ ਫੈਸਲਾ ਲਿਆ ਅਤੇ ਮੱਖੀ ਦੇ ਵੱਡੇ ਮਾਖੋ ਮੱਖੇ ਨੇ ਵੀ ਮੱਖੀਆਂ ਦੀ, ਇੰਸਪੈਕਟਰ ਮਾਖੋ ਮੱਖੇ ਨੇ ਵੀ ਮੱਖੀਆਂ ਦੀ ਮਦਦ ਕੀਤੀ। ਫਿਰ ਨੇੜੇ ਲੱਗਦੇ ਥਾਣਾ ਚੌਂਕੀ ਦੇ ਵਿੱਚ ਇਹ ਦੱਸਿਆ ਗਿਆ ਵੀ ਵੀ ਇੱਥੇ ਕੋਈ ਵੀ ਜ਼ਿਮੀਂਦਾਰ ਆ, ਸਾਰੇ ਜਿਹੜੇ ਧਰਨਾ ਲਾ ਕੇ ਬੈਠੇ ਆ, ਇਹਨਾਂ ਦੇ ਇਹਨਾਂ ਦੇ ਢਾਹ ਕੇ ਛਿੱਤਰ ਪਰੇਡ ਹੋਣੀ ਚਾਹੀਦੀ ਹੈ। ਫਿਰ ਜ਼ਿਮੀਂਦਾਰਾਂ ਨੇ ਕੀ ਕੀਤਾ, ਕਾਲਾ ਹਿੱਟ ਲਿਆਂਦਾ। ਕਾਲੇ ਹਿੱਟ ਲਿਆ ਕੇ ਇਹਨਾਂ ਨੇ ਐਂ ਖੁੱਲ੍ਹਾ ਕਾਲੇ ਹਿੱਟ, ਕਾਲੇ ਹਿੱਟ ਦੀਆਂ ਸਾਰੀਆਂ ਦੁਕਾਨਾਂ ਖਰੀਦ ਲਈਆਂ। ਰੱਤੇ ਖੇੜੇ ਦੇ ਜ਼ਿਮੀਂਦਾਰਾਂ ਨੇ ਕਾਲੇ ਹਿੱਟ ਦੀਆਂ ਦੁਕਾਨਾਂ ਖਰੀਦ ਲਈਆਂ। ਇੱਧਰੋਂ ਫੇਰ ਬੰਡਾਲੀਏ ਤਿਆਰ ਹੋ ਗਏ। ਬਣਾ ਲਈਏ ਜ਼ਿਮੀਂਦਾਰ, ਜਿਹੜੇ ਛੋਟੇ ਜ਼ਿਮੀਂਦਾਰ ਜਿਹਨਾਂ ਨੂੰ ਕਹਿੰਦੇ ਆ, ਉਹ ਤਿਆਰ ਹੋ ਗਏ ਜੀ। ਉਹਨਾਂ ਨੇ ਫਿਰ ਪਤਾ ਕੀ ਕੀਤਾ ਮੱਖੀਆਂ ਭਜਾਉਣ ਵਾਸਤੇ? ਉਹਨਾਂ ਨੇ ਫਿਰ ਤੁਹਾਨੂੰ ਮੈਂ ਹੁਣ ਕੀ ਦੱਸਾਂ ਕੀ ਕੀਤਾ। ਉਹਨਾਂ ਨੇ ਜਿੰਨੀਆਂ ਰੂੜੀਆਂ, ਸਾਰੀਆਂ ਰੂੜੀਆਂ ਨੂੰ ਅੱਗ ਲਾ ਦਿੱਤੀ, ਸਾਰੀਆਂ ਮੱਖੀਆਂ ਤਬਾਹ ਹੋ ਗਈਆਂ। ਇਸੇ ਕਰਕੇ ਮੱਖੀਆਂ ਦੀ ਤੇ ਮੱਛਰ ਦੀ ਕਹਾਣੀ ਤੁਹਾਡੇ ਸਾਹਮਣੇ ਸਮਾਪਤ ਕੀਤੀ ਜਾਂਦੀ ਹੈ। ਤੇ ਇਹ ਵੀਰ ਜੀ, ਜਿਹੜੀ ਮੱਖੀ ਤੇ ਮੱਛਰ ਆ, ਇਹ ਨਾ ਬਹੁਤ ਖਤਰਨਾਕ ਆ, ਮਤਲਬ ਕਿ ਜ਼ਹਿਰੀਲੀਆਂ ਚੀਜ਼ਾਂ। ਇੱਕ ਕੋਹੜ ਕਿਰਲੀ ਵੀ ਆ। ਕੋਹੜ ਕਿਰਲੀ,
ਕੁਛ ਆਪਣਾ ਇਤਿਹਾਸ ਬਹੁਤ ਹੀ ਦਿਲਚਸਪ ਤੇ ਮਹੱਤਵਪੂਰਨ ਹੈ ਤੇ ਮੈਂ ਲੈ ਕੇ ਜਾਂ।
ਕੋਹੜ ਕਿਰਲੀ ਦੀ ਤੁਹਾਨੂੰ ਮੈਂ ਕੋਹੜ ਕਿਰਲੀ ਦੀ ਤੁਹਾਨੂੰ ਮੈਂ ਕਹਾਣੀ ਦੱਸੂਗਾ ਬਾਅਦ ਚੋਂ। ਹਜੇ ਮੰਨ ਲਓ ਕਿ ਥੋੜ੍ਹਾ ਜਿਹਾ ਰਾਸ਼ਨ ਪਾਣੀ ਨਹੀਂ ਖਾਧਾ ਗਾ, ਭੁੱਖ ਲੱਗੀ ਆ। ਕੋਹੜ ਕਿਰਲੀ ਦੀ ਕਹਾਣੀ ਤੁਹਾਨੂੰ ਮੈਂ ਬਾਅਦ ਚ ਸੁਣਾਊਂਗਾ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵਾਂ ਵੀ ਵੀ ਇਹ ਜਿਹੜਾ ਜ਼ਿਮੀਂਦਾਰ ਆ ਨਾ, ਇਹਦੇ ਕੋਲ ਤਰੀਕੇ ਬੜੇ ਹੁੰਦੇ ਆ ਮਨਾਉਣ ਦੇ। ਮੋਦੀ ਛੱਡ ਕੇ ਮੋਦੀ ਦਾ ਬੁੜਾ ਵੀ ਹੁੰਦਾ, ਉਹਨੂੰ ਵੀ ਮਨਾ ਦੇਣਾ ਇਸ ਸਾਲੇ ਨੂੰ। ਇਹ ਸਾਰਾ ਕੁਝ ਮਨਾਉਣਾ ਜਾਣਦੇ ਆ ਜ਼ਿਮੀਂਦਾਰ, ਇਹਨਾਂ ਕੋਲ ਬੜੇ ਤਰੀਕੇ ਆ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ, ਕੀ ਕਹਿੰਦਾ ਮੈਂ ਤੁਹਾਨੂੰ ਭਲਾ? ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵਾਂ, ਕੀ ਕਹਿੰਦਾ ਵਾਂ ਤੁਹਾਨੂੰ? ਕਹਿੰਦਾ ਯਾਰ ਕੀ ਸੀ, ਮੈਨੂੰ ਫਿਰ ਯਾਰ ਚੇਤਾ ਭੁੱਲ ਗਿਆ ਯਾਰ।
ਮੈਨੂੰ ਮਾਫ ਕਰੋ।
ਹਾਂ, ਮੈਨੂੰ ਮਾਫ ਕਰ ਦਿਓ ਤੇ ਮੇਰਾ ਖਹਿੜਾ ਛੱਡ ਦਿਓ ਵੀਰ ਜੀ। ਡੋਡਾ ਮਿਸ਼ਰੀ, ਡੋਡਾ ਮਿਸ਼ਰੀ, ਡੋਡਾ ਮਿਸ਼ਰੀ ਬਾਬਾ, ਡੋਡਾ ਮਿਸ਼ਰੀ, ਡੋਡਾ ਮਿਸ਼ਰੀ। ਐਨਰਜੀ ਅੰਦਰ ਤੇ ਐਨਰਜੀ ਬਾਹਰ, ਡੋਡਾ ਅੰਦਰ ਐਨਰਜੀ ਬਾਹਰ, ਡੋਡਾ ਮਿਸਰੀ, ਡੋਡਾ ਮਿਸਰੀ, ਡੋਡਾ ਮਿਸਰੀ, ਡੋਡੇ ਅੰਦਰ ਐਨਰਜੀ ਬਾਹਰ। ਇਹ ਵੀਰ ਜੀ ਆਪਾਂ ਵੀਡੀਓ ਬਣਾਈ ਹੋਈ ਆ, ਇਹ ਥੋੜੇ ਦਿਨਾਂ ਤੱਕ ਆਪਾਂ ਆਪਦੇ ਪੇਜ ਤੇ ਪਾਵਾਂਗੇ ਡੋਡਾ ਮਿਸ਼ਰੀ ਵਾਲੀ। ਇਹ ਵੀਡੀਓ ਬਣੀ ਹੋਈ ਆ, ਮੇਰੇ ਦੂਜਾ ਅਕਾਊਂਟ ਦੇ ਵਿੱਚ ਪਈ ਪਈ ਵੀ ਹੋਈ ਆ ਵੀਡੀਓ, ਇਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। I love you, I I all good, I love you. ਆ ਚੱਕ ਅੱਖ ਤੇ ਆ ਚੱਕ ਚੁੰਮਾ, ਪਤਾ ਆ ਚੱਕ ਅੱਖ ਤੇ ਆ ਚੱਕ ਚੁੰਮਾ, ਆ ਚੱਕ ਪੱਟ ਤੇ ਪਤਾ ਨਹੀਂ ਵੀਰਵਾਰ ਆ ਕੇ ਜੁੰਮਾ। ਹੂ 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 ਹੂ। ਤੇ ਮੈਂ ਤਾਂ ਨਾ ਸੀ ਵੀ ਦਸ ਕੁ ਮਿੰਟ ਤੱਕ ਫਿਰ ਗਾਹ ਪਾ ਹੀ ਦੇਣਾ, ਕਿਰਪਾਨਾਂ ਚਲਾ ਹੀ ਦੇਣੀਆਂ। ਜੱਗੂ ਮਾਰਨਾ, ਜੱਗੂ, ਜੱਗੂ ਗੈਂਗਸਟਰ ਮਾਰਨਾ ਜੱਗੂ। ਹਾਂਜੀ, ਹੈਂ, ਹਾਂ, ਬਹੁਤ ਦੁਨੀਆ ਜੁੜ ਚੁੱਕੀ ਹੈ ਇਸ ਵਕਤ, ਬਹੁਤ ਦੂਰ ਦੂਰ ਦੁਰਾਡੇ ਤੋਂ ਦੁਨੀਆ ਪਹੁੰਚ ਚੁੱਕੀ ਹੈ। ਹੈਂ, ਬਹੁਤ ਦੂਰ ਦੁਰਾਡੇ ਤੋਂ ਦੁਨੀਆ ਪਹੁੰਚ ਚੁੱਕੀ ਹੈ ਤੇ ਵੀਰ ਮੇਰੇ ਨੇ ਹਿੱਸਾ ਲੈ ਲਿਆ ਹੈ। ਬਹੁਤ ਵੱਡੇ ਵੱਡੇ ਅਫਸਰਾਂ ਨੇ ਹਿੱਸਾ ਲੈ ਲਿਆ ਹੈ ਆਪਣੀ ਵੀਡੀਓ ਦੇ ਵਿੱਚ। ਵੀਰ ਜੀ, ਅੱਜ ਬੱਦਲ ਬਹੁਤ ਆ, ਤੁਸੀਂ ਵੇਖ ਸਕਦੇ ਦੇਖੋ। ਮੀਂਹ ਦਾ ਮੌਸਮ ਸੀ ਪਰ ਮੀਂਹ ਤਾਂ ਗਿਆ ਨਿਕਲ। ਠੀਕ ਆ। ਹਾਂਜੀ, ਦੇਖੋ ਲੋਕਾਂ ਨੇ ਆ ਵੇਖੋ ਕੋਠੀਆਂ ਕੰਪਲੀਟ ਕਰ ਲਈਆਂ ਹਨਾ, ਤੇ ਸਾਡੇ ਆ ਵੇਖ ਲਓ ਸਰੀਏ ਬਾਹਰ ਲਮਕਣ ਡਿਆ ਵੇਖ ਲਓ। ਇਹ ਕਿਤੇ ਕੰਪਲੀਟ ਕਰਾਓ, ਕਿਤੇ ਯੋਗਦਾਨ ਪਾਓ ਕਿਤੇ ਮਾੜਾ ਮੋਟਾ ਹਿੱਸਾ, ਗਰੀਬ ਗਰੀਬ ਬੰਦੇ ਵੀ ਕਿਤੇ ਸਿਰੇ ਲਾਈਏ ਅਸੀਂ ਵੀ ਕਿਤੇ। ਹੈਂ, ਉਹ ਵੇਖ ਲਓ ਲੋਕਾਂ ਦੀਆਂ ਕੋਠੀਆਂ ਕੰਪਲੀਟ, ਰੰਗ ਫੇਰ ਕੇ ਓਕੇ, ਸਾਈਡਾਂ ਦੇ ਐਨ ਲਾ ਕੇ ਕੁੜਿਆ ਓਕੇ ਕਰਾ ਤੀਆਂ। ਤੇ ਉਹ ਹਜੇ ਸਾਡੇ ਤੋਂ ਮਾੜੇ ਵੀ ਗਰੀਬ ਹੈਗੇ, ਅਸੀਂ ਆਪਦੇ ਤੋਂ ਨੀਵਾਂ ਪਰ ਤੁਰ ਤੋਂ ਵੇਖ ਕੇ ਤੁਰਦੇ ਹਾਂ ਵੀ ਜਿਹੜਾ ਸਾਡੇ ਤੋਂ ਨੀਵੇਂ ਵੀ ਹੈਗੇ ਆ। ਉਹ ਵੇਖ ਲਓ ਉਹਨਾਂ ਦੇ ਤਾਂ ਹਜੇ ਵਿਚਾਰਿਆਂ ਦੇ ਪਲਸਤਰ ਵੀ ਹੋਣ ਵਾਲਾ ਵਾ। ਐ ਨਹੀਂ ਗੱਲ ਹੈਗੀ ਗੀ, ਬਸ ਆਪਦੇ ਤੋਂ ਨੀਵਾਂ ਵੇਖਿਆ ਕਰੋ, ਆਪਦੇ ਤੋਂ ਉੱਚੇ ਵੱਲ ਕਦੀ ਨਿਗਾਹ ਨਾ ਮਾਰੋ ਵੀ ਮੇਰੇ ਤੋਂ ਉੱਚਾ ਵਾ, ਵੀ ਇਹ ਮੇਰੇ ਤੋਂ ਵੱਡਾ ਵਾ। ਆਪ ਤੋਂ ਨੀਵਾਂ, ਜਿੰਨਾ ਆਪਦਾ ਨੀਵਾਂ ਵੇਖ ਕੇ ਤੁਰੋਗੇ ਓਨਾ ਹੀ ਉੱਤੇ ਜਾਓਗੇ, ਤੇ ਜਿੰਨਾ ਉੱਤਾ ਵੇਖ ਕੇ ਤੁਰੋਗੇ ਓਨਾ ਹੀ ਥੱਲੇ ਨੂੰ ਜਾਓਗੇ, ਓਨਾ ਹੀ ਘਾਟਾ ਹੀ ਪੈਣੇ ਉਦੋਂ। ਇੱਥੇ ਇੱਕ ਹੋਰ ਘਰ ਹੈਗਾ, ਬਹੁਤ ਜ਼ਮੀਨ ਉਹਨਾਂ ਕੋਲੇ, ਉਹ ਵੇਲਾ ਬੰਦੇ ਨੇ ਉਹ ਸਾਹਮਣੇ ਰਿਹਾ, ਉਹਨਾਂ ਘਰ ਵੀ ਨਹੀਂ ਪਾਇਆ ਹੈਗਾ। ਉਹ ਵੇਲਾ ਉਹਨਾਂ ਵਿਚਾਰਿਆਂ ਦੇ ਉਹੀ ਪੁਰਾਣੇ ਕਮਰੇ ਬਾਲਿਆਂ ਵਾਲੇ, ਉਹੀ ਸਾਰਾ ਕੁਛ, ਉਹਨਾਂ ਘਰ ਵੀ ਨਹੀਂ ਪਾਇਆ ਹੈਗਾ। ਉਹ ਵੀ ਹੈਗੀ ਆ ਨਾ, ਵੀਡੀਓ ਨਹੀਂ ਬਣਾ ਸਕਦਾ, ਪਰ ਮੈਂ ਇੱਕ ਗੱਲ ਕਹਿਣਾ ਬਈ ਜਿੰਨਾ ਨੀਵਾਂ ਵੇਖ ਕੇ ਤੁਰੋਗੇ ਓਨਾ ਹੀ ਉੱਚਾ ਹੋਵੋਗੇ, ਤੇ ਜਿੰਨਾ ਉੱਚਾ ਵੇਖ ਕੇ, ਤੇਰੀ ਹੋਏ ਏਸੀ ਦਾ ਕੜਾਕਾ ਤੇ ਨਹੀਂ ਪੈ ਗਿਆ, ਬਚਾਅ ਹੋ ਗਿਆ। ਫੇਰ ਆਵਾਜ਼ ਆਈ ਸਾਲੀ। ਵੀਰ, all love you, all world ਨੂੰ ਲਵ you, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹਨੇਰਾ ਹੋ ਗਿਆ ਵੀਰ ਜੀ, ਹੁਣ ਕੁਝ ਕਰ ਨਹੀਂ ਸਕਦੇ ਆਪਾਂ। ਹਨੇਰੇ ਦਾ ਹਨੇਰੇ ਦਾ ਇਲਾਜ ਨਹੀਂ ਮੇਰੇ ਕੋਲ ਹੈਗਾ ਗਾ। ਤੇ ਗੱਲ ਹੂੰ ਕੱਲ੍ਹ ਨੂੰ ਹੋਵਾਂਗੇ ਲਾਈਵ ਘੰਟਾ ਡੇਢ। ਕੱਲ੍ਹ ਨੂੰ ਕੰਮ ਕਰਨੇ ਲੰਮੇ ਰੂਟਾਂ 'ਤੇ, ਫਿਰ ਘੰਟਾ ਡੇਢ ਲਾਈਵ ਹੀ ਰਵਾਂਗੇ। ਹਾਂਜੀ, ਤੇ ਵੀਰ ਮੇਰੀ ਗੱਲ ਸੁਣੋ ਇੱਕ, ਤੁਸੀਂ ਸਾਰੀ ਦੁਨੀਆ ਘੁੰਮ ਲਈ ਹੋਊਗੀ, ਚਲੋ ਤੁਸੀਂ ਆਪਦੇ ਤੋਂ ਉੱਚਾ ਉੱਚੇ ਵੇਖੇ ਆ ਕਿ ਨੀਵੇਂ ਵੇਖੇ ਆ, ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ ਵੀ ਆਪਦੇ ਤੋਂ ਜਿਹੜੇ ਉਤਲੇ ਲੈਵਲ ਵਾਲੇ ਆ ਉਹਨਾਂ ਨੂੰ ਵੇਖ ਕੇ ਤੁਰੇ ਆ ਕਿ ਨੀਵੇਂ ਲੈਵਲ ਵਾਲਿਆਂ ਨੂੰ ਵੇਖ ਕੇ ਤੁਰੇ ਆ। ਇੰਨੀ ਕੁ ਗੱਲ ਮੈਨੂੰ ਦੱਸਿਓ, ਫਿਰ ਮੈਂ ਤੁਹਾਨੂੰ ਦੱਸਦਾ ਵੀ ਕਿਹੜੇ ਸਹੀ ਹੈ ਕੰਮ।
ਪਤਾ ਕੀ ਹੈ, ਆਪਾਂ ਆਪਦੇ ਤੋਂ ਨੀਵਾਂ ਵੇਖ ਕੇ ਤੁਰਨਾ। ਉੱਚਾ ਤਾਂ ਫਿਰ ਰੱਬ, ਰੱਬ ਦੇ ਬਰਾਬਰ ਤਾਂ ਫਿਰ ਆਪਾਂ ਜਾ ਨਹੀਂ ਸਕਦਾ, ਫਿਰ ਉਹ ਰੱਬ ਦੇ ਜਾ ਕੇ ਬਰਾਬਰ ਹੋ ਸਕਦੇ ਆ, ਉਤਰਾ ਦਾ ਰੀਝ ਹੋ ਸਕਦੇ ਗੇ। ਹੁਣ ਤਾਂ ਚਲੋ ਹਨੇਰਾ ਹੋ ਗਿਆ, ਗੱਲਾਂ ਬਾਤੀਆਂ ਪਤਾ ਨਹੀਂ ਲੱਗ, ਹਨੇਰੇ 'ਚ ਦਿਖਣਾ ਨਹੀਂ ਤੁਹਾਨੂੰ ਮੈਂ। ਇੱਕ ਤਾਂ ਰੰਗ ਜੱਟਾਂ ਦਾ ਸਾਂਵਲਾ ਹੁੰਦਾ ਹੈ। ਮੈਂ ਲਾਈਵ ਹੋਊਂਗਾ ਕੱਲ੍ਹ ਨੂੰ ਹੁਣ ਸੁਬਾਹ, ਉਦੋਂ ਪਾਵਾਂਗੇ ਪਟਾਕੇ। ਤੇ ਮੈਂ ਤਾਂ ਤੈਨੂੰ ਇਹ ਆਣਾ, ਨਜ਼ਾਰੇ ਲਓ ਜ਼ਿੰਦਗੀ ਦੇ, ਡੋਡਾ ਮਿਸ਼ਰੀ ਡੋਡਾ, ਨਜ਼ਾਰੇ ਲਓ ਤੇ ਤਬਾਹੀ ਠਾ ਦਿਓ। ਵੀ ਲੋਕ ਜਿਹੜੇ ਆਪਾਂ ਨੂੰ ਕਹਿੰਦੇ ਗੱਲਾਂ ਕਰਦੇ ਨਾ ਇੱਕ ਟਾਈਮ ਦੇ ਵਿੱਚ ਵੀ ਹਾਂ ਵੀ ਲੈ ਤੂੰ ਕੀ ਆ ਫਲਾਣਾ ਢੀਂਗੜਾ, ਉਹਨਾਂ ਨੂੰ ਕਰਕੇ ਵਿਖਾ ਦਿਓ ਵੀ ਹਾਂ ਵੀ ਅਸੀਂ ਹੈਗੇ ਕੁਛ। ਪੁੱਤਰਾ ਕਿਤੇ ਐ ਨਹੀਂ ਬੈਠੇ, ਕਿਤੇ ਹੈਗੇ ਅਸੀਂ ਵੀ ਕੁਛ ਨਾ ਕੁਛ। ਇਹ ਨਾ ਸਮਝ ਲਏ ਵੀ ਬੰਦਾ ਕੋਈ ਵੀ ਆਪਾਂ ਇਸ ਤਰ੍ਹਾਂ ਹੀ ਫਿਰਦੇ ਹਾਂ। ਜਦੋਂ ਤੋਂ ਪਤਾ ਲੱਗਦਾ ਹੁੰਦਾ ਵੀ ਕਿੰਨਾ ਨਾਲ ਪੰਗਾ ਪਿਆ। ਹਾਂਜੀ।